ਬੱਲੇ ਬੱਲੇ ਬੱਲੇ। ਆਏ ਆਏ ਹਾਏ ਹਾਏ।
ਹੈਲੋ ਭਾਜੀ, ਮੈਂ ਇਹਦੇ ਨਾਲ ਘੁਲਣਾ ਨਹੀਂ ਸੀ। ਇਹ ਕਹਿੰਦਾ ਮੈਂ ਇੱਕ ਨੰਬਰ ਜੋੜ ਹੈ, ਬਿਨੀਆ ਡਰ ਰਿਹਾ, ਇਸ ਕਰਕੇ ਘੁਲਿਆ। ਤੈਨੂੰ ਪਤਾ ਲੱਗਿਆ ਇੱਕ ਨੰਬਰ ਜੋੜ ਕੀ ਹੈ? ਅੱਜ ਪਤਾ ਲੱਗਿਆ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਹਨਾ। ਮੈਂ ਵੀਰ ਜੀ ਸਾਰੇ ਭਰਾਵਾਂ ਨੂੰ, ਆਪਣੇ ਨੂੰ, ਕੁਸ਼ਤੀ ਨਾਲ ਜੁੜੇ ਹੋਏ ਸਾਰੇ ਵੀਰਾਂ ਨੂੰ ਤੇ ਆਪਣੇ ਪਿਆਰ ਕਰਨ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਹਨਾ, ਵੀ ਮੇਰਾ ਇਹ ਸ਼ੇਅਰ ਕਰਿਓ ਵੀਰੇ, ਵੱਧ ਤੋਂ ਵੱਧ ਬਿਨੀਏ ਪਹਿਲਵਾਨ ਜੰਮੂ ਤੱਕ ਪਹੁੰਚਾਇਓ। ਬਾਈ ਮੈਂ ਹਨਾ ਕੱਲ੍ਹ ਵਾਲੀ ਕੁਸ਼ਤੀ ਦਾ, ਕੱਲ੍ਹ ਤਾਂ ਰੌਲੇ 'ਚ ਪਤਾ ਨਹੀਂ ਲੱਗਿਆ ਸਾਨੂੰ ਵੀ ਕੀ, ਮੈਂ ਲਾਈਵ ਆਪਣੀ ਕੁਸ਼ਤੀ ਦੇਖੀ ਕੱਢ ਕੇ, ਉਹਦੇ 'ਚ ਬਿਨੀਆ ਪਹਿਲਵਾਨ ਬੋਲ ਰਿਹਾ ਵੀ ਮੈਂ ਚਮਕੌਰ ਪਹਿਲਵਾਨ ਨੇ ਮੈਨੂੰ ਚੈਲੰਜ ਕਰਿਆ ਸੀਗਾ ਤੇ ਪਤਾ ਲੱਗ ਗਿਆ ਇੱਕ ਨੰਬਰ ਜੋੜ 'ਚ ਘੁਲਣ ਦਾ ਹਨਾ ਕੀ ਹਿਸਾਬ ਕਿਤਾਬ ਹੁੰਦਾ। ਵੀਰੇ ਪਹਿਲੀ ਗੱਲ ਤਾਂ ਇਹ ਆ, ਕੋਈ ਵੀ ਮੇਰੀ ਆਡੀਓ ਵੀਡੀਓ ਕੱਢ ਕੇ ਦਿਖਾਓ ਜਿੱਥੇ ਉਹਨੂੰ ਮੈਂ ਚੈਲੰਜ ਕਰਿਆ ਹੋਵੇ। ਮੈਂ ਵੀਰੇ ਉਹਨੂੰ ਕੋਈ ਤੇ ਚੈਲੰਜ ਨਹੀਂ ਕਰਿਆ, ਐਵੇਂ ਫ੍ਰੀ ਦੀ ਹਵਾਬਾਜ਼ੀ ਕਰਦਾ। ਹਾਂ, ਹੁਣ ਬਿਨੀਏ ਤੈਨੂੰ ਚੈਲੰਜ ਕਰਦਾ ਬਾਈ ਓਏ, ਹੁਣ ਘੁਲੀ ਜਿੱਥੇ ਮਰਜ਼ੀ ਕੁਸ਼ਤੀ ਕਰਾਓ ਮੇਰੀ ਬਿਨੀਏ ਨਾਲ, ਮੈਂ ਘੁਲਣ ਨੂੰ ਤਿਆਰ ਹਾਂ। ਤੇ ਹੁਣ ਤੈਨੂੰ ਪਤਾ ਵੀ ਲੱਗੂਗਾ ਵੀ ਚੈਲੰਜ ਕਰਕੇ ਕਿਵੇਂ ਕੁਸ਼ਤੀ ਹੁੰਦੀ ਹੁੰਦੀ ਆ, ਤੇ ਜਿਹੜੀ ਤੂੰ ਕੱਲ੍ਹ ਹਰਕਤ ਕਰਕੇ ਗਿਆ ਉਹਦਾ ਵੀ ਤੈਨੂੰ ਜਵਾਬ ਮਿਲੂਗਾ। ਤੂੰ ਬਾਬਾ ਜੀ ਕੰਨੀ ਨੂੰ, ਮੇਰੇ ਕੰਨੀ ਨੂੰ ਜੋ ਕਰਕੇ ਗਿਆ ਨਾ, ਐ ਬਾਂਹ ਜੀ ਕਰਕੇ ਗਿਆ, ਬਾਂਹ ਫੇਰ ਕੇ ਗਿਆ, ਤੇ ਉਸਤਾਦਾਂ ਦੀ ਤੇ ਇੱਜ਼ਤ ਕਰੀਦੀ ਹੁੰਦੀ ਆ ਭਲਵਾਨ। ਮੈਂ ਤਾਂ ਤੈਨੂੰ ਬਹੁਤ ਉੱਚਾ ਤੇ ਸੁੱਚਾ ਸਮਝਦਾ ਸੀ, ਤੂੰ ਤਾਂ ਜਮਾਂ ਹੀ ਛੋਟੀ ਸੋਚ ਦਾ ਬੰਦਾ ਤੇ ਛੋਟਾ ਬੰਦਾ ਨਿਕਲਿਆ। ਤੈਂ ਬਹੁਤ ਗਲਤ ਮਾੜੀ ਹਰਕਤ ਕਰੀ ਹੈ ਕੱਲ੍ਹ। ਤੂੰ ਬਾਬਾ ਜੀ ਕੰਨੀ ਨੂੰ ਜੋ ਕਰਕੇ ਗਿਆ ਹਰਕਤ, ਬਾਂਹ ਕੱਢ ਕੇ ਕਰਕੇ ਗਿਆ, ਉਹ ਬਹੁਤ ਤੇਰੀ ਮਾੜੀ ਗੱਲ ਆ, ਸਾਨੂੰ ਤਾਂ ਚੰਗੀ ਨਹੀਂ ਲੱਗੀ। ਐਡਾ ਭਲਵਾਨ ਹੋ ਕੇ ਇਹੋ ਜਿਹੀ ਹਰਕਤ ਕਰਨੀ ਤੈਨੂੰ ਸ਼ੋਭਾ ਨਹੀਂ ਦਿੰਦੀ ਭਲਵਾਨ। ਤੇ ਉਸਤਾਦਾਂ ਦੀ ਤਾਂ ਇੱਜ਼ਤ ਕਰੀਦੀ ਹੁੰਦੀ ਆ, ਤੇ ਤੂੰ ਬਾਬੇ ਇੰਦਰਨਾਥ ਕੰਨੀ ਜੋ ਕੱਲ੍ਹ ਕਰਕੇ ਗਿਆ, ਬਹੁਤ ਨਿੰਦਣਯੋਗ।
ਹੋਰ ਮੱਲ।
ਬਹੁਤ ਨਿੰਦਣਯੋਗ ਗੱਲ ਆ ਉਹ। ਤੇ ਹੁਣ ਮੈਂ ਚੈਲੰਜ ਕਰਦਾ ਬਿਨੀਏ ਪਹਿਲਵਾਨ ਤੈਨੂੰ, ਠੀਕ ਹੈ, ਜਿੱਥੇ ਮਰਜ਼ੀ ਕੁਸ਼ਤੀ ਹੋਵੇ ਮੇਰੀ ਇਹਦੇ ਨਾਲ ਕਰਾਈ ਜਾਵੇ।
ਇਹ ਗੱਲ ਕਰਦਾ ਹੀ।
ਕੱਲ੍ਹ ਦੀ ਗੱਲ ਆ ਜਿਹੜੀ ਭਲਵਾਨ ਜੀ, ਤੁਹਾਡੇ ਨਾਲ 20 ਮਿੰਟ ਕੁਸ਼ਤੀ ਦੀ ਗੱਲ ਹੋਈ ਸੀਗੀ ਕਮੇਟੀ ਨਾਲ ਮੇਰੀ, 20 ਮਿੰਟ ਦੀ ਗੱਲ ਹੋਈ ਸੀ ਕੁਸ਼ਤੀ ਦੀ, ਮੈਂ 30 ਮਿੰਟ ਕੁਸ਼ਤੀ ਘੁਲਿਆ, ਲਾਈਵ ਦੇਖ ਲਓ ਕੱਢ ਕੇ। ਤੂੰ ਕਿਹੜੇ ਚੱਕਰ 'ਚ ਬੋਲ ਗਿਆ ਵੀ ਇੱਕ ਨੰਬਰ ਜੋੜ 'ਚ ਘੁਲਣ ਦਾ ਤੈਨੂੰ ਪਤਾ ਲੱਗ ਗਿਆ? ਕੀ ਭਲਵਾਨ, ਕੀ ਬੋਲ ਕੇ ਗਿਆ ਹੁਣ ਤੂੰ? ਮੇਰੀ ਸਮਝ 'ਚ ਤਾਂ ਬਾਹਰ ਆ। ਤੂੰ ਬੋਲਿਆ ਵੀ ਇੱਕ ਨੰਬਰ ਜੋੜ 'ਚ ਘੁਲਣ ਦਾ ਤੈਨੂੰ ਪਤਾ ਲੱਗ ਗਿਆ। ਭਲਵਾਨ ਜੀ, ਤੇਰੇ ਤੋਂ ਲੱਤ ਤਾਂ ਬਿਨੀਏ ਚੱਕੀ ਨਹੀਂ ਗਈ, ਐਡੀ ਗੱਲ ਕਰ ਗਿਆ ਤੂੰ ਕੱਲ੍ਹ।
ਲੱਤ ਤੇ ਚੱਕੀ ਨਹੀਂ ਗਈ।
30 ਮਿੰਟ ਮੈਂ ਤੇਰੇ ਨਾਲ ਘੁਲਿਆ, 30 ਮਿੰਟਾਂ 'ਚ ਤੇਰੇ ਤੋਂ ਇੱਕ ਵਾਰ ਲੱਤ ਨਹੀਂ ਚੱਕੀ ਗਈ, ਠੀਕ ਹੈ। ਜਦੋਂ ਕਮੇਟੀ ਵਾਲਿਆਂ ਨੇ 30 ਮਿੰਟ ਕੁਸ਼ਤੀ ਹੋ ਗਈ ਸੀਗੀ, ਮੈਨੂੰ ਕਿਹਾ ਅੰਦਰ ਚੱਲ ਹਨਾ, ਮੈਂ ਅੰਦਰ ਨੂੰ ਜਾਣ ਲੱਗਿਆ, ਤੈਂ ਫੜ ਕੇ ਉੱਥੇ ਮੈਨੂੰ ਬਿਠਾ ਲਿਆ ਹਨਾ। ਜਦ ਮੈਂ ਤੈਨੂੰ ਛੱਡ, ਮੈਂ ਢਿੱਲਾ ਹੋ ਗਿਆ, ਛੱਡਤਾ, ਤੈਂ ਮੈਨੂੰ ਫੜ ਕੇ ਬਿਠਾ ਲਿਆ। ਤੇ ਫੜ ਕੇ ਬਿਠਾਉਣ ਤੋਂ ਬਾਅਦ ਚ ਤੈਨੂੰ ਮੈਂ ਕਿਹਾ, "ਭਲਵਾਨ, ਇਹ ਕੀ ਕਰਦਾ ਤੂੰ? ਛੱਡ, ਪਾਸੇ ਹੋ।" ਤੂੰ ਪਾਸੇ ਹੋ ਗਿਆ, ਕਮੇਟੀ ਵਾਲੇ ਨੇ ਵੀ ਕਿਹਾ ਪਾਸੇ ਹੋ। ਉਹ ਤੋਂ ਬਾਅਦ ਨਾ ਬਿਨੀਏ ਤੋਂ ਮੈਂ ਫੜਿਆ ਗਿਆ, ਕੁਸ਼ਤੀ ਬਰਾਬਰ ਹੋਈ ਆ, ਕੁਸ਼ਤੀ ਉਹਨੂੰ ਦੇਤੀ। ਬਡਲਾ ਵਿੱਚ ਛਿੰਝ ਸੀਗੀ ਇਹ, ਕੱਲ੍ਹ ਕੁਸ਼ਤੀ ਹੋਈ ਹੈ ਜੀ ਬਡਲੇ ਦੇ ਵਿੱਚ। ਤੁਸੀਂ ਬਿਨੀਏ ਨੂੰ ਮੈਕ ਦੇਤਾ, ਜਦ ਮੈਂ ਮੈਕ ਮੰਗਿਆ, ਮੈਨੂੰ ਮੈਕ ਵੀ ਨਹੀਂ ਦਿੱਤਾ ਬੋਲਣ ਨੂੰ। ਮੈਨੂੰ ਵੀ ਦੇ ਦਿੰਦੇ ਮੈਕ, ਮੈਂ ਵੀ ਬੋਲਦਾ ਉੱਥੇ, ਮੈਂ ਵੀ ਪੁੱਛਦਾ ਬਿਨੀਏ ਨੂੰ, ਭਾਈ ਮੈਂ ਤੈਨੂੰ ਕਿੱਥੇ ਚੈਲੰਜ ਕਰਿਆ ਸੀਗਾ, ਤੈਂ ਕੀ ਕਰ ਲਿਆ? ਮੇਰਾ ਬਰਾਬਰ ਕੁਸ਼ਤੀ ਹੋਈ ਆ। ਮੈਂ ਤਾਂ ਇਹ ਵੀ ਕਹਿ ਰਿਹਾ ਸੀ, ਮਹਾਂ ਵੀ ਇਹਨੂੰ ਕੁਸ਼ਤੀ ਕਿਉਂ ਦਿੰਦੇ ਹੋ, ਕੁਸ਼ਤੀ ਹੋਰ ਕਰਾਓ। ਮੇਰੀ ਕਿਸੇ ਨੇ ਸੁਣੀ ਨਹੀਂ ਹੈਗੀ। ਮੈਂ ਉੱਥੇ ਇਹ ਵੀ ਕਹਿ ਰਿਹਾ ਸੀਗਾ, ਮੈਂ ਕਿਹਾ ਜੀ ਮੇਰੀ ਕੁਸ਼ਤੀ ਹੋਰ ਕਰਾ ਲਓ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਕੁਸ਼ਤੀ ਕਰਾ ਲਓ।
ਥੱਲੇ ਬਿਠਾਉਂਦੇ ਸੀ, ਥੱਲੇ ਬੈਠੇ।
ਥੱਲੇ ਬਿਠਾਉਂਦੇ ਸੀ, ਥੱਲੇ ਮੈਂ ਕਿਉਂ ਬੈਠਿਆ ਜਦ ਮੈਂ ਉਹਤੋਂ ਫੜਿਆ ਹੀ ਨਹੀਂ ਗਿਆ? ਐਵੇਂ ਕਿਵੇਂ ਥੱਲੇ ਫੜ ਲਾਂਦਾ, ਬਿਠਾ ਲਾਂਦਾ ਥੱਲੇ। ਤੇ ਦੁਬਾਰੇ ਬਾਈ ਜਿੱਥੇ ਮਰਜ਼ੀ ਕਰਾ ਲਓ ਬਿਨੀਏ ਨਾਲ ਕੁਸ਼ਤੀ। ਹੁਣ ਚੈਲੰਜ ਕਰਦਾ ਬਿਨੀਏ ਤੈਨੂੰ ਮੈਂ, ਹਨਾ? ਅਰ ਨਾਲੇ ਤੈਨੂੰ ਉਹ ਗੱਲ ਦਾ ਪਤਾ ਲੱਗੂਗਾ ਜਿਹੜੀ ਤੂੰ ਕਰਕੇ ਗਿਆ ਬਾਬੇ ਕਨੀ ਨੂੰ, ਜੋ ਕਰਕੇ ਗਿਆ ਨਾ ਤੂੰ, ਉਹਦਾ ਜਵਾਬ ਤੈਨੂੰ ਮੈਂ ਹੁਣ ਕੁਸ਼ਤੀ 'ਚ ਦਊਂਗਾ, ਠੀਕ ਹੈ? ਜੋ ਤੂੰ ਕਰਕੇ ਗਿਆ, ਜਿਹੜੀ ਤੂੰ ਗੰਦੀ ਹਰਕਤ ਕਰਕੇ ਗਿਆ ਨਾ ਬਾਬਾ ਜੀ ਕਨੀ ਨੂੰ, ਜੋ ਬਾਂਹ ਜੀ ਤੂੰ ਕਰਕੇ ਗਿਆ, ਇੱਕ ਵਾਰ ਨਹੀਂ ਕਰਿਆ ਤੇ ਤਿੰਨ ਵਾਰ ਕਰੀ ਆ। ਉਸਤਾਦਾਂ ਦੀ ਤਾਂ ਇੱਜ਼ਤ ਕਰਦੇ ਹੁੰਦੇ ਆ। ਤੂੰ ਜੋ ਬਾਬਾ ਜੀ ਕਨੀ ਨੂੰ ਜੋ ਤੂੰ ਬਾਂਹ ਕਰਕੇ ਗਿਆ, ਕੱਢ ਕੇ ਕਰਕੇ ਗਿਆ ਨਾ, ਉਹਦਾ ਜਵਾਬ ਤੈਨੂੰ ਮਿਲੂਗਾ ਕੁਸ਼ਤੀ 'ਚ। ਤੇ ਆ ਬਾਬਾ ਜੀ ਬੈਠੇ ਨੇ, ਤੇ ਕਿਉਂ ਬਾਬਾ ਜੀ, ਗਲਤ ਕਰਕੇ ਗਿਆ?
ਗਲਤੀ ਕਰੀ, ਹੋਰ ਕੀ ਗਲਤ ਨਹੀਂ ਕਰਿਆ ਉਹਨੇ।
ਮੈਂ ਤਾਂ ਬਾਈ ਬੇਨਤੀ ਕਰਦਾ ਸਾਰੇ ਆਪਣੇ ਪੰਜਾਬ ਵਾਲੇ ਕਮੇਟੀਆਂ ਨੂੰ ਤੇ ਸਾਰਿਆਂ ਭਲਵਾਨਾਂ ਨੂੰ, ਇਹੋ ਜਿਹੇ ਬੰਦੇ ਚਾਹੀਦੇ ਨੇ ਜੋ ਉਸਤਾਦਾਂ ਕਨੀ ਨੂੰ ਐਵੇਂ ਬਾਹਾਂ ਕੱਢ ਕੇ ਕਰਦੇ ਨੇ। ਗਲਤ ਹਰਕਤ ਕਰਕੇ ਗਿਆ ਉਸਤਾਦ ਕਨੀ ਨੂੰ, ਬਾਬੇ ਇੰਦਰਨਾਥ ਕਨੀ ਨੂੰ ਜੀ ਹਰਕਤ ਕਰਕੇ ਗਿਆ। ਇਹ ਕੋਈ ਇਹਦੀ ਚੰਗੀ ਗੱਲ ਨਹੀਂ ਹੈਗੀ, ਹਨਾ? ਇਹ ਸਾਰੀ ਗਲਤੀ ਆਪਣੇ ਲੋਕਾਂ ਦੀ ਹੈ ਜਿਹੜਾ ਇਹਨਾਂ ਨੂੰ ਇੰਨਾ ਚਮਲਾ ਲਿਆ। ਇਹਨੇ ਇਹ ਨਹੀਂ ਸੋਚਿਆ ਵੀ ਮੇਰੇ ਪਿਓ ਦੀ ਉਮਰ ਦਾ ਬੰਦਾ, ਮੈਂ ਇਹਦੇ ਕਨੀ ਨੂੰ ਕੀ ਹਰਕਤ ਕਰ ਰਿਹਾ। ਤੇ ਜੀ ਮੇਰਾ ਹੁਣ ਚੈਲੰਜ ਆ ਬਿਨੀਏ ਪਹਿਲਵਾਨ, ਬਿਨੀਏ ਨਾਲ ਮੇਰੀ ਕੁਸ਼ਤੀ ਕਰਾਓ, ਮੈਂ ਇਹਨੂੰ ਸਾਰਾ ਜਵਾਬ ਹੁਣ ਕੁਸ਼ਤੀ 'ਚ ਦਊਂਗਾ। ਜਿੱਥੇ ਮਰਜ਼ੀ ਕੁਸ਼ਤੀ ਬਣਾਓ ਮੇਰੀ ਬਿਨੀਏ ਨਾਲ, ਹਨਾ? ਹੁਣ ਮੈਂ ਇਹਨੂੰ ਉਹ ਜਵਾਬ ਕੁਸ਼ਤੀ 'ਚ ਦਊਂਗਾ। ਤੇ ਮੇਰੀ ਬੇਨਤੀ ਆ ਵੀਰੇ, ਇਹ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹ ਬਿਨੀਏ ਤੱਕ ਪਹੁੰਚਾਇਓ, ਹਨਾ? ਵੀ ਮੈਨੂੰ ਇਹ ਗੱਲ ਦਾ ਵੀ ਜਵਾਬ ਦਵੇ ਬਿਨੀਆ ਵੀ ਉਹ ਮੈਂ ਉਹਨੂੰ ਚੈਲੰਜ ਕਿੱਥੇ ਕਰਿਆ ਸੀ, ਕਿਤੇ ਮੇਰੀ ਆਡੀਓ ਵੀਡੀਓ ਕੋਈ ਦਿਖਾਓ, ਮੈਂ ਬਿਨੀਏ ਨੂੰ ਚੈਲੰਜ ਕਰਿਆ ਹੋਵੇ, ਜਿਹੜਾ ਉਹਨੇ ਮੈਕ ਫੜ ਕੇ ਬੋਲਿਆ ਕੱਲ੍ਹ ਵੀ ਚੈਲੰਜ ਕਰਿਆ ਸੀਗਾ, ਇੱਕ ਨੰਬਰ ਜੋੜ ਦੇ ਵਿੱਚ ਘੁਲਣ ਦਾ ਪਤਾ ਲੱਗ ਗਿਆ। ਕੀ ਪਤਾ ਲੱਗ ਗਿਆ? ਕੀ ਕਰ ਲਿਆ ਤੈਂ ਬਿਨੀਏ ਬਾਈ? ਕੀ ਕਰ ਲਿਆ? ਲੱਤ ਤਾਂ ਤੇਰੇ ਤੋਂ ਚੱਕੀ ਨਹੀਂ ਗਈ, ਕੀ ਕਰ ਲਿਆ ਤੈਂ? ਤੂੰ ਮੈਕ 'ਚ ਹਵਾਬਾਜ਼ੀ ਕਰਦਾ। ਜੇ ਤੈਂ ਕੁਛ ਕਰਿਆ ਹੁੰਦਾ ਮੈਂ ਬੋਲਦਾ ਵੀ ਨਹੀਂ, ਮੈਂ ਚੁੱਪ ਕਰਕੇ ਬਹਿ ਜਾਂਦਾ। ਸਾਡੇ ਅੰਦਰ ਬਹੁਤ ਗੁੱਸਾ ਇਹ ਗੱਲ ਦਾ ਜਿਹੜਾ ਤੂੰ ਬਾਬਾ ਜੀ ਕੰਨੀ ਨੂੰ ਕਰਕੇ ਗਿਆ ਬਾਂਹ ਜੀ, ਤੇ ਨਜਾਇਜ਼ ਤੂੰ ਮਗਰੋਂ ਮੈਕ ਦੇ ਵਿੱਚ ਹਵਾਬਾਜ਼ੀ ਜੋ ਕਰਕੇ ਗਿਆ। ਓਕੇ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਸ਼ੇਅਰ ਕਰ ਦਿਓ ਮੇਰੇ।